ਬੇ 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 ਨਾ
ਬਾਈ ਛੱਡ ਦੋ।
ਅਰਜਾ ਕੁੜੀਏ ਵੱਡੇ ਬਦਮਾਸ਼।
ਬੇ ਬੇ ਹਟ।
ਉਹ ਲੜੋ ਨਾ, ਉਹ ਨਾ, ਉਹ ਲੜੋ ਨਾ।
ਬੇ ਬੇ ਬੇ
ਵੀਰੇ, ਇੱਧਰ ਆ ਜਾ।
ਵੱਡੇ ਬਦਮਾਸ਼।
ਓ ਕੀ ਕੱਢੋਗੇ ਲੜਾਈ ਅੱਜ? ਓਏ ਮੁੰਡਿਆ, ਓਏ ਓਏ
ਵੱਡਾ ਸੇਖੂ ਬਾਸੀਆ
ਬੇ ਬੇ ਨਾ ਤਾਰੀ।
ਓ ਤੁਸੀਂ ਹਟ ਜਾ।
ਵੱਡਾ ਬਦਮਾਸ਼ ਤੇਰੀ ਭੈਣ ਤੇਰੀ ਦੀ।
ਓਏ ਖੜ ਜਾ ਤੂੰ। ਓ ਮੁੰਡਿਆ, ਲੜਾਈ 'ਚ ਕੀ ਕੱਢੋਗੇ?
ਵੱਡਾ ਸੇਖੂ ਵਾਸੀਆ ਰੋਡਾ ਕਾਂਦਾ ਇਹ ਵੱਡਾ ਬੈਲੀ।
ਓਏ ਤੂੰ ਤਾਂ ਹਟ ਜਾ।
ਹੱਲਿਆ ਤਾਂ ਹਾਏ।
ਓ ਤੂੰ ਮੁੰਡਿਆ, ਤੂੰ ਟਲ ਓਏ, ਮੇਰੀ ਗੱਲ ਸੁਣ, ਉਹ ਗੱਲ ਸੁਣ, ਤੂੰ ਨਾ ਬੋਲ ਕੁਛ।
ਲੈ ਹੁਣ ਮਾਸੀਏ।
ਵੇ ਪੁੱਤ, ਤੂੰ ਕਿਉਂ ਬਾਤੇ ਵਧਾਉਣਾ? ਤੂੰ ਕਿਉਂ ਮਾਰਦਾ ਉਹਦੇ? ਉਹ ਤਾਂ ਜਿਹਾ ਜਿਹਾ ਹੈਗਾ ਹੈਗਾ।
ਮੈਂ ਪੁੱਠਾ ਕੌਣ ਬੋਲੇ?
ਉਹ ਚੱਲ ਕੋਈ ਨਾ, ਉਹ ਪਾਗਲ ਹੈ, ਤੂੰ ਤਾਂ ਨਹੀਂ ਪਾਗਲ।
ਲੈ ਇਹਨੂੰ ਕਹਿ ਦੀ ਇਹਦਾ ਗਾਟਾ ਲਾਹੂੰਗਾ।
ਨਾ ਨਾ ਬਾਈ, ਦੇਖੇ।
ਓਏ ਉਹ ਮੇਰੀ ਗੱਲ ਸੁਣ, ਕੀ ਕੱਢੋਗੇ ਕਿਸੇ ਦਾ ਗਾਟਾ ਲਾ ਕੇ ਨਾਲੇ ਲੜਾਈਆਂ ਕਰਕੇ?
ਕਿਉਂ?
ਉਹ ਲੜਾਈਆਂ 'ਚੋਂ ਕੁਛ ਨਿਕਲਿਆ ਕਦੇ?
ਬੋਲਦਾ ਕਿਵੇਂ ਆ ਉਹ?
ਓਏ ਉਹ ਤਾਂ ਮੂਰਖ ਹੈਗਾ ਸੀ, ਤੈਨੂੰ ਸਮਝਾਈ ਜਾਂਦਾ ਵੀ ਭਾਈ ਤੂੰ ਕਿਉਂ ਬੋਲਦਾ ਹੈ।
ਮੈਂ ਬੋਲਾਂ ਨਾ, ਮੇਰੀ ਭੈਣ ਦਾ ਦੁੱਖ ਦੇਖਿਆ ਨੀ ਜਾਂਦਾ ਮੈਥੋਂ।
ਉਹ ਚੱਲ ਕੋਈ ਨਾ, ਕੋਈ ਨਾ, ਉਹ ਮੇਰੀ ਗੱਲ ਸੁਣ ਹੁਣ।
ਕਹਿ ਦੀ ਬੁੜੀਏ।